ਤੁਸੀਂ ਬਰਗਰ ਤਾਂ ਕਾਫੀ ਖਾਧੇ ਹੋਣੇ ਆ ਆਇਲੀ। ਸਾਡੀ ਟਿੱਕੀ ਫਰਾਈ ਹੁੰਦੀ ਹੈ, ਬਾਕੀ ਸਾਡਾ ਸਟੀਮ ਬਰਗਰ ਹੁੰਦਾ। ਬਰਗਰ ਜਿਹੜਾ ਹੁੰਦਾ, ਸਟੀਮ ਹੁੰਦਾ ਉਹ।
ਵੀ ਇੰਨੀਆਂ ਮਲਟੀਪਲ ਆਈਟਮਸ ਦੇਖ ਕੇ ਤਾਂ ਅਸੀਂ ਆਪ ਇੱਕ ਵਾਰ ਹੈਰਾਨ ਹੋ ਗਏ ਕਿ ਰੋਡ ਸਾਈਡ ਤੇ ਇੰਨਾ ਕੁਝ ਦੇਣਾ ਕਿਵੇਂ ਪੋਸੀਬਲ ਕਰ ਰਹੇ ਹੋ ਤੁਸੀਂ?
ਐਕਚੁਅਲੀ ਮੈਂ ਕਲਾਊਡ ਕਿਚਨ ਕਰ ਰਹੀ ਹਾਂ 3 ਸਾਲਾਂ ਤੋਂ।
ਓਕੇ।
ਹਾਂਜੀ, ਮੈਨੂੰ ਬਹੁਤ ਜ਼ਿਆਦਾ ਕੁਕਿੰਗ ਦਾ ਸ਼ੌਂਕ ਹੈ ਤੇ ਮੈਨੂੰ ਸੀ ਅਗਰ ਮੇਰੇ ਘਰ ਦੇ ਮੇਰਾ ਫੂਡ ਇੰਨਾ ਲਾਈਕ ਕਰਦੇ ਆ, ਮੇਰੇ ਰਿਲੇਟਿਵਸ ਕਰਦੇ ਨੇ, ਤੇ ਮੈਂ ਇਹਨਾਂ ਨੂੰ ਰੋਡ ਸਾਈਡ ਤੇ ਲੈ ਕੇ ਜਾਵਾਂ। ਜਿਹੜੀਆਂ ਚੀਜ਼ਾਂ ਰੈਸਟੋਰੈਂਟ ਸਟਾਈਲ ਨੇ, ਉਹ ਆਪਾਂ ਰੋਡ ਸਾਈਡ ਤੇ ਲੈ ਕੇ ਆਏ ਹਾਂ। ਸ਼ਿਗਾਰ ਰੋਲ ਛੇਤੀ ਰੋਡ ਸਾਈਡ ਤੇ ਕਿਸੇ ਕੋਲੇ ਵੀ ਨਹੀਂ ਹੈ ਔਰ With barbecue sauce.
ਬਿਲਕੁਲ।
Corporate job line 'ਚ ਤੁਹਾਡਾ ਕੋਈ ਨਹੀਂ ਭਰੋਸਾ ਹੁੰਦਾ ਕਦੋਂ ਤੁਹਾਨੂੰ ਕੱਢ ਦੇਣ ਜਾਂ ਕੁਝ ਵੀ ਹੈ। ਹੁਣ ਮੈਨੂੰ ਡਾਊਟ ਹੋ ਰਿਹਾ ਸੀਗਾ ਕਿ ਆ ਵੀ ਉਹਨਾਂ ਨੇ ਕੱਢ ਦੇਣਾ ਜਾਂ ਕੋਈ ਵੀ ਐਕਸਟਰਾ ਚੀਜ਼ ਹੁੰਦੀ ਹੈ। ਆਪਾਂ ਉਸ ਕਰਕੇ ਮੈਂ ਕਿਹਾ ਉਹਨਾਂ ਦੇ ਜਵਾਬ ਦੇਣ ਤੋਂ ਪਹਿਲੇ ਅਸੀਂ ਆਪ ਜੌਬ ਕੁਇਟ ਕਰ ਦਈਏ।
ਸਾਡੇ ਫੇਸ ਦੇਖ ਕੇ ਪੰਜਾਬੀ ਸਾਨੂੰ ਪੰਜਾਬੀ ਸਪੋਰਟ ਕਰਨ ਆਉਂਦੇ ਆ ਤੇ ਸਾਡੀ ਕੋਸ਼ਿਸ਼ ਹੈ ਅਸੀਂ ਸਾਰਾ ਕੁਝ ਢੱਕ ਕੇ ਰੱਖੀਏ ਵੱਧ ਤੋਂ ਵੱਧ। ਸਾਡਾ ਵੈਜ ਦਾ ਆਇਲ ਵੀ ਅਲੱਗ ਹੈ ਤੇ ਈਵਨ ਸਾਡਾ ਮੋਮੋਸ ਦਾ ਭਾਂਡਾ ਔਰ ਸਟੀਮ ਚਿਕਨ ਦਾ ਭਾਂਡਾ ਵੀ ਸੈਪਰੇਟ ਹੈ। ਵੈਜ ਦਾ ਅਲੱਗ ਹੈ, ਨਾਨ ਵੈਜ ਦਾ ਅਲੱਗ ਹੈ। ਫਿਰ ਵੀ ਸਾਡੇ ਕੋਲ ਕੋਈ ਅਗਰ ਗੁਰਸਿੱਖ ਦਮਾਲਾ ਬੰਨ੍ਹ ਕੇ ਆਉਂਦਾ ਤਾਂ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਕਹਿ ਦਿੰਦੇ ਹਾਂ, ਨਹੀਂ ਜੀ, ਅਸੀਂ ਨਹੀਂ ਦੇ ਪਾਵਾਂਗੇ, ਕਿਉਂਕਿ ਹੱਥ ਲੱਗ ਜਾਂਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਮਾਡਲ ਟਾਊਨ ਵਿੱਚ ਮੌਜੂਦ ਹਾਂ ਤੇ ਰੋਡ ਸਾਈਡ ਤੇ ਕਪਲ ਜੋ ਤੁਹਾਨੂੰ ਨਜ਼ਰ ਆਏ ਨੇ, ਕਾਰ ਦੇ ਵਿੱਚ ਆਉਂਦੇ ਨੇ ਤੇ ਇੱਕ ਬਹੁਤ ਵਧੀਆ ਸੈਟਅਪ ਜਿਹੜਾ ਲਗਾਇਆ ਹੋਇਆ। ਤੇ ਤੁਹਾਨੂੰ ਸੈਟਅਪ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਜਿਹੜਾ ਇੱਥੇ ਸੈਟਅਪ ਕੀਤਾ ਹੋਇਆ ਕਾਰ ਦੇ ਵਿੱਚ। ਅੱਧਾ ਕਾਰ ਦੇ ਵਿੱਚ ਕੀਤਾ ਸੈਟਅਪ ਤੇ ਅੱਧਾ ਜਿਹੜਾ ਕੀ ਆ ਰੋਡ ਸਾਈਡ ਦੇ ਉੱਤੇ ਹੈਗਾ। ਜਿਹੜੇ ਮੀਨਸ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜਾ ਕੀ ਹੈ ਇੱਥੇ ਸਟਾਰਟਅਪ ਇਹਨਾਂ ਵੱਲੋਂ ਇੱਕ ਕੀਤਾ ਗਿਆ। ਰੋਡ ਸਾਈਡ ਦੇ ਉੱਤੇ ਕਾਰਟ ਲਗਾਈ ਗਈ ਹੈ। ਗੱਲਬਾਤ ਕਰਦੇ ਹਾਂ, ਜਾਣਦੇ ਕਿੰਨਾ ਸਮਾਂ ਹੋ ਗਿਆ ਇੱਥੇ ਇਹਨਾਂ ਨੂੰ ਕਰਦਿਆਂ ਨੂੰ, ਇਸ ਕੰਮ ਕਰਦਿਆਂ ਨੂੰ, ਤੇ ਕਿਹੜੀ ਕਿਹੜੀ ਆਈਟਮ ਇਹਨਾਂ ਕੋਲੇ ਹੁੰਦੀ ਹੈ। ਕਿਉਂਕਿ ਤੁਹਾਨੂੰ ਮੈਨੂ ਇੱਕ ਵਾਰ ਦਿਖਾਉਣਾ ਚਾਹੂੰਗਾ ਕਿ ਮੈਨੂ ਦੇ ਵਿੱਚ ਤਾਂ ਕਾਫੀ ਆਈਟਮਸ ਜਿਹੜੀਆਂ ਨੇ ਮੀਨਸ ਲਿਖੀਆਂ ਹੋਈਆਂ ਨੇ। ਇਹ ਤੁਸੀਂ ਮੈਨੂ ਦੇਖ ਸਕਦੇ ਹੋ ਵੀ ਬਹੁਤ ਸਾਰੀਆਂ ਵੈਰਾਈਟੀਆਂ ਜਿਹੜੀਆਂ ਇੱਥੇ ਲਿਖੀਆਂ ਨੇ। ਇੱਕ ਰੋਡ ਸਾਈਡ ਤੇ ਇੰਨੀ ਵੈਰਾਈਟੀਆਂ ਦੇਣੀਆਂ ਕਾਫੀ ਇੰਪੋਸੀਬਲ ਹੋ ਜਾਂਦੀ, ਪਰ ਜਾਣਦੇ ਹਾਂ ਵੀ ਕਿਵੇਂ ਇੰਨਾ ਕੁਝ ਜਿਹੜਾ ਡੀਲ ਕਰ ਰਹੇ ਨੇ ਤੇ ਕਿਵੇਂ ਸਭ ਕੁਝ ਸਰਵ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਹੈ ਜੀ?
ਬਹੁਤ ਵਧੀਆ ਸਰ, ਤੁਸੀਂ ਸੁਣਾਓ ਜੀ।
ਸਰ ਬਹੁਤ ਵਧੀਆ। ਅਸੀਂ ਰੋਡ ਤੋਂ ਲੰਘ ਰਹੇ ਸੀ ਤੇ ਰੋਡ ਸਾਈਡ ਤੁਹਾਡਾ ਸੈਟਅਪ ਦੇਖ ਕੇ ਕਾਫੀ ਇੰਪ੍ਰੈਸ ਹੋਏ ਹਾਂ ਤੇ ਤੁਹਾਡੇ ਕੋਲ ਪਹੁੰਚੇ ਹਾਂ।
ਜੀ ਸਰ।
ਪਹਿਲਾਂ ਦੱਸੋ ਮੈਨੂੰ, ਸੈਟਅਪ ਤੇ ਆਪਣੇ ਕੋਲ ਕੀ ਕੁਝ ਮੌਜੂਦ ਹੈਗਾ ਜੀ?
ਸਰ, ਸਾਡੇ ਕੋਲ ਵੈਜ ਨਾਨ ਵੈਜ ਦੋਵੇਂ ਆਈਟਮਾਂ ਹੁੰਦੀਆਂ। ਸਾਡੇ ਵੈਜ ਵਿੱਚ ਚੀਜ਼ roll, spring roll, cigar roll, ਇਹ ਸਾਡੇ ਸਪੈਸ਼ਲ ਹੈ। ਤੇ ਜਿਹੜਾ ਸਟੀਮ ਬਰਗਰ ਸਪੈਸ਼ਲ ਹੈ।
ਠੀਕ ਹੈ ਜੀ।
ਹਾਂਜੀ, Steam burger.
ਸਟੀਮ ਬਰਗਰ।
ਤੁਸੀਂ ਬਰਗਰ ਤਾਂ ਕਾਫੀ ਖਾਧੇ ਹੋਣੇ ਆ ਆਇਲੀ। ਸਾਡੀ ਟਿੱਕੀ ਫਰਾਈ ਹੁੰਦੀ ਹੈ, ਬਾਕੀ ਸਾਡਾ ਸਟੀਮ ਬਰਗਰ ਹੁੰਦਾ। ਬਰਗਰ ਜਿਹੜਾ ਹੁੰਦਾ, ਸਟੀਮ ਹੁੰਦਾ ਉਹ।
ਉਹਨੂੰ ਫਰਾਈ ਮੀਨਸ ਉਦਾਂ ਨਹੀਂ ਹੈ ਨਾ, ਮੱਖਣ ਦੇ ਵਿੱਚ ਨੂੰ।
ਨਹੀਂ ਸਰ, ਨਹੀਂ, ਉੱਦਾਂ ਨਹੀਂ, ਮੱਖਣ ਵਿੱਚ ਨਹੀਂ, ਮੱਖਣ ਦਾ ਕੋਈ ਕੰਮ ਨਹੀਂ ਹੈ। ਟਿੱਕੀ ਬਸ ਫਰਾਈ ਹੁੰਦੀ ਹੈ, ਬਾਕੀ ਸਾਡਾ ਬਰਗਰ ਸਟੀਮ ਹੁੰਦਾ।
ਕੀ ਬਾਤ ਹੈ ਜੀ। ਤੇ ਬਈ ਸੈਟਅਪ ਮੈਨੂੰ ਦੱਸੋ ਪਹਿਲਾਂ, ਇਹ ਆਈਡੀਆ ਕਿਸ ਤਰੀਕੇ ਨਾਲ ਹੈ ਕਿ ਰੋਡ ਸਾਈਡ ਤੇ ਆਪਾਂ ਇਸ ਤਰੀਕੇ ਨਾਲ ਸੈਟਅਪ ਲਾਈਏ ਸਾਰਾ ਕੁਝ, ਨਾਲ ਕਾਰ ਹੈ, ਅੱਧਾ ਸਮਾਨ ਕਾਰ ਹੈ ਨਾ।
ਇਹ ਸਰ ਐਕਚੁਅਲੀ ਗੱਲ ਪਤਾ ਕੀ ਹੈ, ਇਨਵੈਸਟਮੈਂਟ ਕਰਕੇ ਕਈ ਬੰਦੇ ਕੰਮ ਕਰਦੇ ਆ। ਹੁਣ ਸਾਨੂੰ ਸੀਗਾ ਅਸੀਂ ਕੋਈ ਲੈਂਡ ਲੋਨ ਤਾਂ ਹੈ ਨਹੀਂ ਜਾਂ ਕਾਫੀ ਹਾਈ ਫਾਈ ਫੈਮਿਲੀ ਤੋਂ ਕੰਮ ਕਰਦੇ ਨੇਗੇ। ਮੈਂ ਜੌਬ ਕਰਦਾ ਸੀਗਾ, ਫਿਰ ਜੌਬ ਤੋਂ ਕੁਇਟ ਕੀਤਾ ਤੇ ਵਾਈਫ ਪਹਿਲੇ ਕੰਮ ਕਰਦੀ ਸੀਗੀ।
ਬਿਲਕੁਲ।
ਉਸ ਤੋਂ ਬਾਅਦ ਫਿਰ ਸੈਟਅਪ ਕਰਦੇ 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 ਹੌਲੀ ਹੌਲੀ ਇਸੇ ਕਰਕੇ ਟੇਬਲ ਤੇ ਆ ਕੇ ਰੋਡ ਤੇ ਆ ਕੇ ਕੰਮ ਸ਼ੁਰੂ ਕੀਤਾ।
ਬਈ ਜੌਬ ਕਿਸ ਚੀਜ਼ ਦੀ ਕਰਦੇ ਹੁੰਦੇ ਸੀ ਮੀਨਸ ਪਹਿਲਾਂ?
ਜੌਬ ਮੈਂ ਮਲਟੀ ਬ੍ਰਾਂਡ ਦਾ ਸਟੋਰ ਸੀਗਾ, ਉਹ 'ਤੇ ਮੈਨੇਜਰ ਸੀਗਾ ਮੈਂ।
ਹਾਂ, ਮੈਨੇਜਰ ਸੀਗੇ। ਤੇ ਸਰ ਕੁਇਟ ਕਰਨ ਦਾ ਕੀ ਕਾਰਨ ਬਣਿਆ ਕਿ ਉਸ ਤੋਂ ਬਾਅਦ ਆਪਣਾ ਜਿਹੜਾ ਸਟਾਰਟਅਪ ਸਟਾਰਟ ਕੀਤਾ ਜੀ?
ਜੀ ਜੀ ਸਰ। ਸਰ, ਕਾਰਪੋਰੇਟ ਜੌਬ ਲਾਈਨ 'ਚ ਤੁਹਾਡਾ ਕੋਈ ਨਹੀਂ ਭਰੋਸਾ ਹੁੰਦਾ ਕਦੋਂ ਤੁਹਾਨੂੰ ਕੱਢ ਦੇਣ ਜਾਂ ਕੁਝ ਵੀ ਹੈ। ਹੁਣ ਮੈਨੂੰ ਡਾਊਟ ਹੋ ਰਿਹਾ ਸੀਗਾ ਕਿ ਹਾਂ ਵੀ ਉਹਨਾਂ ਨੇ ਕੱਢ ਦੇਣਾ ਜਾਂ ਕੋਈ ਵੀ ਐਕਸਟਰਾ ਚੀਜ਼ ਹੁੰਦੀ ਹੈ। ਆਪਾਂ ਉਸ ਕਰਕੇ ਮੈਂ ਕਿਹਾ ਉਹਨਾਂ ਦੇ ਜਵਾਬ ਦੇਣ ਤੋਂ ਪਹਿਲੇ ਅਸੀਂ ਆਪ ਜੌਬ ਕੁਇਟ ਕਰ ਦਈਏ। egg appe ਸਰ ਜਿਵੇਂ ਆਮਲੇਟ ਹੁੰਦਾ, ਉਹੀ ਸਰ ਮਟੀਰੀਅਲ ਵਗੈਰਾ ਹੁੰਦਾ, ਐਗ ਹੁੰਦੇ, ਵੈਜੀਟੇਬਲ ਵਗੈਰਾ ਹੁੰਦੀ ਹੈ, ਸਾਡੇ ਆਪਣੇ ਮਸਾਲੇ ਹੁੰਦੇ ਆ ਟੇਸਟ ਲਈ, ਉਹੀ ਹੈ, ਸਾਨੂੰ ਐਗ ਬਾਲਸ ਬਣ ਜਾਂਦੀਆਂ ਉਹ।
ਤੇ ਸਰ, ਇਹਦੇ ਪਿੱਛੇ ਮਾਸਟਰ ਸ਼ੈਫ ਕੌਣ ਹੈ ਜੋ ਇਹ ਸਾਰਾ ਸਮਾਨ ਬਣਾ ਰਿਹਾ ਜੀ?
ਇਸ ਦਾ ਸਾਰਾ ਮਾਸਟਰਮਾਈਂਡ ਮੇਰੀ ਵਾਈਫ ਦਾ। ਉਹ ਸਾਨੂੰ ਮੈਨੂੰ ਬ੍ਰੇਕਫਾਸਟ ਕਰਨਾ ਸੀ ਮਾਰਨਿੰਗ, ਉਸ ਤੋਂ ਬਾਅਦ ਫਿਰ ਅਸੀਂ ਰੋਡ ਤੇ ਆਏ, ਕੰਮ ਕਰਨ ਲੱਗੇ, ਅਸੀਂ ਸਟਾਰਟ ਕੀਤਾ, ਲੋਕਾਂ ਨੇ ਕਾਫੀ ਪਿਆਰ ਕੀਤਾ, ਰਿਸਪੌਂਸ ਕਾਫੀ ਦਿੱਤਾ ਲੋਕਾਂ ਨੇ।
ਕੀ ਬਾਤ ਹੈ ਜੀ। ਹੂੰ ਹੂੰ ਬਿਲਕੁਲ। ਇੱਕ ਵਾਰ ਮੈਮ ਨਾਲ ਵੀ ਗੱਲਬਾਤ ਨਾ ਕਰਾਓ।
ਹਾਂਜੀ, ਜ਼ਰੂਰ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਵੀ ਸਟਾਰਟਅਪ ਸ਼ਾਇਦ ਸਟਾਰਟ ਕੀਤਾ ਹੈ ਨਾ, ਮਾਸਟਰ ਸ਼ੈਫ ਤੁਸੀਂ ਇਸ ਸਟਾਰਟਅਪ ਦੇ ਹੈਗੇ ਹੋ, ਕੀ ਕੁਝ ਹੁੰਦਾ ਇੱਥੇ ਤੁਹਾਡੇ ਕੋਲ?
ਮੇਰੇ ਕੋਲ ਵੈਜ ਨਾਨ ਵੈਜ ਸਾਰੀ ਆਈਟਮਸ ਹੁੰਦੀਆਂ ਨੇ ਆਲਮੋਸਟ। ਵੈਜ ਵਿੱਚ ਸਾਡਾ ਪਲੈਟਰ ਹੈ, ਉਹ 'ਚ cheese cone roll, cigar roll, almost veg ਦੇ ਕਾਫੀ ਆਈਟਮਸ ਕਵਰ ਹੁੰਦੀਆਂ ਨੇ ਤੇ ਨਾਨ ਵੈਜ ਵਿੱਚ ਵੀ ਸਾਡੇ ਕੋਲ ਕਾਫੀ ਆਈਟਮਸ ਨੇ, ਸਟੀਮ ਚਿਕਨ।
ਮੈਂ ਉਹੀ ਗੱਲ ਕਰਨ ਲੱਗਿਆ ਵੀ ਜਦੋਂ ਅਸੀਂ ਪਹੁੰਚੇ ਨਾ ਤੇ ਜਿਹੜਾ ਸਾਰਾ ਮੈਨੂ ਦੇਖਿਆ ਵੀ ਇੰਨੀਆਂ ਮਲਟੀਪਲ ਆਈਟਮਸ ਦੇਖ ਕੇ ਤਾਂ ਅਸੀਂ ਆਪ ਇੱਕ ਵਾਰ ਹੈਰਾਨ ਹੋ ਗਏ ਕਿ ਰੋਡ ਸਾਈਡ ਤੇ ਇੰਨਾ ਕੁਝ ਦੇਣਾ ਕਿਵੇਂ ਪੋਸੀਬਲ ਕਰ ਰਹੇ ਹੋ ਤੁਸੀਂ ਇਹ?
ਬਸ ਸਭ ਨੇ ਪਿਆਰ ਦਿੱਤਾ, ਟੇਸਟ ਆਪਾਂ ਟੇਸਟ ਦੇ ਸਕਦੇ ਹਾਂ, ਬਾਕੀ ਸਭ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ, ਪਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣਾ ਟੇਸਟ ਦਈਏ ਕਲਾਇੰਟ ਨੂੰ।
ਤੇ ਮਤਲਬ ਤੁਹਾਨੂੰ ਇਹ ਸ਼ੁਰੂ ਕੀਤਿਆਂ ਨੂੰ ਕਿੰਨਾ ਸਮਾਂ ਹੋ ਗਿਆ, ਯਾਨੀ ਕਿ ਸਟਾਰਟਅਪ ਨੂੰ?
ਇੱਥੇ ਸਟਾਰਟ ਕੀਤੇ ਨੂੰ ਸਾਨੂੰ 25 ਡੇਜ਼ ਪਲੱਸ ਹੋ ਗਏ ਹੈ, ਪਰ ਮੈਂ ਇਸ ਤੋਂ ਪਹਿਲਾਂ ਵੀ ਫਰੈਂਡਸ ਢਾਬੇ ਦੇ ਕੋਲ ਲਗਾਉਂਦੀ ਸੀ। ਉੱਥੇ ਮੈਂ ਇਕੱਲੀ ਬੁਟੀਕ, ਮੇਰਾ ਬੁਟੀਕ ਹੈ, ਬੁਟੀਕ ਤੋਂ ਬਾਅਦ ਲਗਾਉਂਦੀ ਸੀ ਈਵਨਿੰਗ ਟਾਈਮ ਉੱਥੇ ਵੀ।
ਇਹ ਸਾਰਾ ਕੁਝ ਸ਼ੁਰੂ ਕਰਨ ਦਾ ਆਈਡੀਆ ਕਿਸ ਤਰੀਕੇ ਨਾਲ ਆਇਆ ਕਿ ਬੁਟੀਕ ਲਾਈਨ ਤੇ ਅਦਰ ਕੁਕਿੰਗ ਲਾਈਨ ਬਿਲਕੁਲ ਪੈਰਲਲ ਵੀ ਨਹੀਂ ਹੈਗਾ ਨਾ, ਇੱਕ ਹਿਸਾਬ ਨਾਲ ਕਹਿ ਸਕਦੇ ਡਿਫਰੈਂਟ ਨੇ ਸਾਰੀਆਂ ਇਹ?
ਐਕਚੁਅਲੀ ਮੈਂ ਕਲਾਊਡ ਕਿਚਨ ਕਰ ਰਹੀ ਹਾਂ 3 ਸਾਲਾਂ ਤੋਂ।
ਓਕੇ।
ਹਾਂਜੀ, ਮੈਨੂੰ ਬਹੁਤ ਜ਼ਿਆਦਾ ਕੁਕਿੰਗ ਦਾ ਸ਼ੌਂਕ ਹੈ ਤੇ ਮੈਨੂੰ ਸੀ ਅਗਰ ਮੇਰੇ ਘਰ ਦੇ ਮੇਰਾ ਫੂਡ ਇੰਨਾ ਲਾਈਕ ਕਰਦੇ ਆ, ਮੇਰੇ ਰਿਲੇਟਿਵਸ ਕਰਦੇ ਨੇ, ਤੇ ਮੈਂ ਇਹਨਾਂ ਨੂੰ ਰੋਡ ਸਾਈਡ ਤੇ ਲੈ ਕੇ ਜਾਵਾਂ।
ਹੂੰ
ਜਿਹੜੀਆਂ ਚੀਜ਼ਾਂ ਰੈਸਟੋਰੈਂਟ ਸਟਾਈਲ ਨੇ, ਉਹ ਆਪਾਂ ਰੋਡ ਸਾਈਡ ਤੇ ਲੈ ਕੇ ਆਏ ਹਾਂ।
ਹੂੰ
ਸ਼ਿਗਾਰ ਰੋਲ ਛੇਤੀ ਰੋਡ ਸਾਈਡ ਤੇ ਕਿਸੇ ਕੋਲੇ ਵੀ ਨਹੀਂ ਹੈ ਔਰ With barbecue sauce.
ਬਿਲਕੁਲ। ਅੱਛਾ ਜੀ, ਮਤਲਬ ਨਾਲ ਬਾਰਬੀਕਿਊ ਸੌਸ ਵੀ ਤੁਸੀਂ ਪ੍ਰੋਵਾਈਡ ਕਰਵਾ ਰਹੇ ਹੋ।
ਬਿਲਕੁਲ ਜੀ, ਬਿਲਕੁਲ।
ਤੇ ਇਹ ਸਾਰਾ ਮੀਨਸ ਜੋ ਸਾਰਾ ਸਮਾਨ ਹੁੰਦਾ, ਸਾਰਾ ਤੁਹਾਡਾ ਹੈਂਡਮੇਡ ਹੁੰਦਾ ਜਾਂ ਮੀਨਸ ਆਪਾਂ ਆਫਟਰ ਮਾਰਕੀਟ ਲੈਂਦੇ ਹਾਂ ਕਿਤੋਂ?
ਨਹੀਂ, ਆਲਮੋਸਟ ਹੈਂਡਮੇਡ ਹੁੰਦਾ, ਇੱਕ ਦੋ ਚੀਜ਼ਾਂ ਹੈਗੀਆਂ ਜਿਹੜੀਆਂ ਸਾਡੀਆਂ ਫਰੋਜ਼ਨ ਹੁੰਦੀਆਂ ਨੇ।
ਤੇ ਇੱਕ ਵਾਰ ਮੈਨੂੰ ਨਾ ਸੈਟਅਪ ਦਿਖਾਓ, ਕਾਰ ਦੇ ਵਿੱਚ ਕਾਫੀ ਸੋਹਣਾ ਸੈਟਅਪ ਕੀਤਾ ਹੋਇਆ। ਜਦੋਂ ਅਸੀਂ ਆਪ ਵੀ ਦੇਖ ਰਹੇ ਸੀ ਨਾ, ਸਾਰਾ ਕੁਝ ਜੋ ਬਰਗਰ ਵਗੈਰਾ ਬਣਾਉਣ ਦਾ ਸੈਟਅਪ ਸਾਰਾ ਇੱਥੇ ਹੀ ਹੈ।
ਇਹ ਸਾਡਾ ਕਰੀਮ ਸੈਲਡ ਹੈ।
ਹੂੰ
ਇਹਦੇ ਵਿੱਚ ਅਸੀਂ ਮਿਓਨੀਜ਼ ਨਹੀਂ ਯੂਜ਼ ਕਰਦੇ, ਇਹਦੇ ਲਈ ਅਸੀਂ ਫਰੈਸ਼ ਕਰੀਮ ਯੂਜ਼ ਕਰਦੇ ਹਾਂ।
ਓਕੇ, ਠੀਕ ਹੈ ਜੀ।
ਠੀਕ ਹੈ, ਇੱਥੇ ਸਾਡਾ ਡਿਸਪੋਜ਼ੇਬਲ ਵਗੈਰਾ ਅਸੀਂ ਰੱਖਦੇ ਹਾਂ।
ਹੂੰ
ਅੱਗੇ ਸਾਡਾ ਆਈਸ ਬਾਕਸ ਹੈ, ਉਹਦੇ ਵਿੱਚ ਸਾਡੇ ਫਰੋਜ਼ਨ ਆਈਟਮਸ ਕਰਕੇ ਲੈ ਕੇ ਆਉਂਦੇ ਹਾਂ ਤਾਂ ਕਿ ਖਰਾਬ ਨਾ ਹੋ ਪਾਵੇ। ਤੇ ਇੱਧਰ ਤੁਸੀਂ ਜਾਓਗੇ ਤਾਂ ਸਾਡੇ ਕੰਟੇਨਰਸ ਉੱਪਰ ਪਏ ਨੇ।
ਓਕੇ, ਮਤਲਬ ਸਾਰਾ ਹਾਫ ਸਮਾਨ ਇੱਥੇ ਹੋ ਜਾਂਦਾ, ਹਾਫ ਸਮਾਨ ਇੱਥੇ ਹੋ ਜਾਂਦਾ, ਸਾਰਾ ਸੈਟਅਪ ਹੋ ਜਾਂਦਾ ਨਾ। ਤੇ ਇਹਨੂੰ ਸਾਰਾ ਸੈੱਟ ਕਰਨ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਜਦੋਂ ਇੱਥੇ ਆਉਂਦੇ ਹੋ?
ਹਾਂਜੀ, ਲੱਗ ਜਾਂਦੇ ਆ, ਹਾਫ ਐਨ ਆਵਰ ਲੱਗ ਜਾਂਦਾ ਆਰਾਮ ਨਾਲ।
ਤੇ ਇੱਥੇ ਵੀ ਮੈਂ ਦੇਖ ਰਿਹਾ ਕਾਫੀ ਜ਼ਿਆਦਾ ਹਾਈਜੀਨ ਨਾਲ ਸਾਰਾ ਸਮਾਨ ਰੱਖਿਆ ਹੋਇਆ ਪ੍ਰੋਪਰ, ਕੋਈ ਵੀ ਚੀਜ਼ ਖੁੱਲੀ ਨਹੀਂ ਛੱਡਦੇ ਨਾਲੇ, ਹਨਾ?
ਪਤਾ ਕੀ ਹੈ ਵੀਰੇ, ਸਾਡੇ ਫੇਸ ਦੇਖ ਕੇ ਪੰਜਾਬੀ ਸਾਨੂੰ ਪੰਜਾਬੀ ਸਪੋਰਟ ਕਰਨ ਆਉਂਦੇ ਆ ਤੇ ਸਾਡੀ ਕੋਸ਼ਿਸ਼ ਹੈ ਅਸੀਂ ਸਾਰਾ ਕੁਝ ਢੱਕ ਕੇ ਰੱਖੀਏ, ਵੱਧ ਤੋਂ ਵੱਧ ਸਫਾਈ ਨਾਲ ਰੱਖੀਏ, ਨੀਟ ਐਂਡ ਕਲੀਨ ਰੱਖੀਏ, ਬਸ ਇਹੀ ਹੈ।
ਬਿਲਕੁਲ।
egg ਅੱਪਿਆਂ ਦੀ ਕੀ ਕਹਾਣੀ ਆ? ਆਪਾਂ ਵੈਜ ਅੱਪੇ ਸੁਣੇ ਆ ਤੇ egg ਅੱਪਿਆਂ ਵਾਲੀ ਕੀ ਕਹਾਣੀ? ਮੈਨੂੰ ਇੱਕ ਵਾਰੀ ਉਹਦੇ ਨਾਲ ਥੋੜਾ ਰੂਬਰੂ ਕਰਾਓ, ਹੈ ਨਾ।
ਐਕਚੁਅਲੀ ਮੇਰੇ ਹਸਬੈਂਡ ਨਾ ਵੈਜ ਨਹੀਂ ਖਾਂਦੇ।
ਅੱਛਾ ਜੀ।
ਆਲਮੋਸਟ ਮੈਂ ਉਹਨਾਂ ਲਈ ਸਵੇਰੇ ਬ੍ਰੇਕਫਾਸਟ 'ਚ egg appe ਬਣਾਉਂਦੀ ਸੀਗੀ ਤੇ ਮੈਂ ਖੁਦ ਨਹੀਂ ਮਾਰਨਿੰਗ ਟਾਈਮ ਐਗ ਖਾਂਦੀ ਸੀਗੀ।
ਹੂੰ
ਮਤਲਬ ਅੰਦਰੋਂ ਕਲਪਨਾ ਵੀ ਆਉਂਦੀ ਸੀਗੀ ਕਿ ਹਾਂ, ਸਵੇਰੇ ਸਵੇਰੇ ਅੰਡਾ ਖਾ ਰਹੇ ਲੋਕ, ਗੁਰਦੁਆਰੇ ਜਾਂਦੇ ਆ, ਬਟ ਫਿਰ ਵੀ ਉਹਨਾਂ ਦੀ ਖੁਸ਼ੀ ਲਈ ਬਣਾਉਂਦੀ ਸੀਗੀ।
ਹੂੰ
ਫਿਰ ਇਹ ਆਈਟਮ ਨੂੰ ਮੇਰੇ ਬਹੁਤ ਜਾਣਿਆਂ ਨੇ ਪਿਆਰ ਦਿੱਤਾ, ਫਿਰ ਮੈਂ ਸੋਚਿਆ ਚੱਲ ਮੈਂ ਰੋਡ ਤੇ ਕੁਝ ਡਿਫਰੈਂਟ ਲੈ ਕੇ ਆਉਂਦੀ ਹਾਂ ਬਸ।
ਮਤਲਬ ਪਹਿਲਾਂ ਫੈਮਿਲੀ ਸਟਾਰ ਬਣੇ ਹੋ, ਫਿਰ ਇੱਥੇ ਆ ਕੇ ਹੁਣ ਪੀਪਲ ਸਟਾਰ ਬਣ ਰਹੇ ਹੋ ਨਾ, ਵੀ ਜਿਹੜੇ ਲੋਕ ਇੰਨਾ ਪਿਆਰ ਕਰ ਰਹੇ ਨੇ egg appe ਖਾਓ।
ਹਾਂਜੀ ਭਈਆ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸਪੋਰਟ ਕਰਨ ਵਾਲੇ ਵੀ ਹੈ।
ਹੂੰ
ਬਾਕੀ ਨੈਗੇਟਿਵਿਟੀ ਨੂੰ ਦੂਰ ਰੱਖਾਂਗੇ ਤਾਂ ਹੀ ਪੋਜ਼ਿਟਿਵ ਹੋਵਾਂਗੇ।
ਹਾਂ ਬਿਲਕੁਲ ਜੀ। ਤੇ ਅਸੀਂ ਇੱਕ ਚੀਜ਼ ਉੱਤੇ ਹੋਰ ਵੀ ਦੇਖ ਰਹੇ ਸੀਗੇ ਕਿ ਜਿਹੜਾ ਐਗ ਵਾਲਾ ਸਮਾਨ ਹੈ ਉਹਦੇ ਵਾਸਤੇ ਕੜਾਹੀ ਵੀ ਅਲੱਗ ਹੈ, ਵੈਜ ਵਾਸਤੇ ਕੜਾਹੀ ਅਲੱਗ ਹੈ, ਇਹਦਾ ਕੀ ਸਿਸਟਮ ਹੈਗਾ?
ਬਿਲਕੁਲ। ਪਤਾ ਕੀ ਹੈ ਵੀਰੇ, ਸਾਡਾ ਵੈਜ ਦਾ ਆਇਲ ਵੀ ਅਲੱਗ ਹੈ ਤੇ ਈਵਨ ਸਾਡਾ ਮੋਮੋਸ ਦਾ ਭਾਂਡਾ ਔਰ ਸਟੀਮ ਚਿਕਨ ਦਾ ਭਾਂਡਾ ਵੀ ਸੈਪਰੇਟ ਹੈ।
ਬਿਲਕੁਲ, ਸਾਰਾ ਕੁਝ ਹੀ ਅਲੱਗ ਹੈ ਜੀ।
ਸਭ ਕੁਝ ਅਲੱਗ ਹੈ, ਵੈਜ ਦਾ ਅਲੱਗ ਹੈ, ਨਾਨ ਵੈਜ ਦਾ ਅਲੱਗ ਹੈ।
ਹੂੰ
ਫਿਰ ਵੀ ਸਾਡੇ ਕੋਲ ਕੋਈ ਅਗਰ ਗੁਰਸਿੱਖ ਦਮਾਲਾ ਬੰਨ੍ਹ ਕੇ ਆਉਂਦਾ ਤਾਂ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਕਹਿ ਦਿੰਦੇ ਹਾਂ, ਨਹੀਂ ਜੀ, ਅਸੀਂ ਨਹੀਂ ਦੇ ਪਾਵਾਂਗੇ, ਕਿਉਂਕਿ ਹੱਥ ਲੱਗ ਜਾਂਦੇ ਆ।
ਬਿਲਕੁਲ। ਤੇ ਤੁਹਾਡੀ ਮੀਨਸ ਇੱਥੇ ਖੜੇ ਹੋਣ ਦੀ ਟਾਈਮਿੰਗ ਕੀ ਨੇ, ਜਦੋਂ ਤੁਸੀਂ ਇੱਥੇ ਵੀ ਸਰਵ ਕਰਨ, ਕਿਸ ਟਾਈਮ ਸਰਵ ਕਰਨਾ ਸ਼ੁਰੂ ਕਰ ਦਿੰਦੇ ਹੋ?
ਅਸੀਂ ਸ਼ਾਮੀ 5, 5:30 ਵਜੇ ਆਉਂਦੇ ਹਾਂ ਔਰ ਰਾਤੀ ਲਾਸਟ ਆਰਡਰ 11 ਵਜੇ ਤੱਕ।
ਤੇ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਆਪਣੀ, ਹੈ ਨਾ, ਕਿੱਥੇ ਮੀਨਸ ਕੋਈ ਆ ਸਕਦਾ?
ਦੀਪ ਹਸਪੀਟਲ ਰੋਡ ਹੈ, ਨੀਅਰ ਮੇਸ਼ੀ ਵੈਜੀਟੇਰੀਅਨ ਦੇ ਠੇਕੇ ਦੇ ਬਿਲਕੁਲ ਆਪੋਜ਼ਿਟ, ਤਰਕੋਨੀ ਪਾਰਕ ਦੇ ਬਾਹਰ।
ਹਾਂਜੀ। ਹੂੰ।